Batala ਦੇ ਡੇਰਾ ਰੋਡ ਵਿਖੇ ਕਰਿਆਨੇ ਦੀ ਦੁਕਾਨ ਤੇ ਇੱਕ ਹਮਲਾਵਰ ਨੇ ਗੋਲੀ ਚਲਾ ਦਿੱਤੀ। ਜਾਣਕਾਰੀ ਦਿੰਦੇ ਹੋਏ ਦੁਕਾਨ ਦੇ ਮਾਲਕ ਨੇ ਦੱਸਿਆ ਕਿ ਹਮਲਾਵਰ ਦੁਕਾਨ ਤੇ ਆਇਆ ਅਤੇ ਉਸਦੇ ਪੁੱਤਰ ਨੂੰ ਪੁੱਛਣ ਲੱਗਾ। ਬੱਚੇ ਨੇ ਦਲੇਰੀ ਦਿਖਾਉਂਦੇ ਹੋਏ ਹਮਲਾਵਰ ਨੂੰ ਜੱਫਾ ਮਾਰਿਆ ਅਤੇ ਹਮਲਾਵਰ ਨੂੰ ਦੁਕਾਨ ਦੇ ਬਾਹਰ ਲੈ ਗਏ।
ਗੋਲੀ ਲੱਗੀ ਆ ਅੱਗੋਂ, ਗੋਲੀ ਲੱਗੀ ਆ, ਪਰ ਪਤਾ ਨਹੀਂ ਵੱਜੇ ਕਿੱਥੇ ਆ। ਹੁਣ ਦੁਕਾਨ ਦੇ ਬਾਹਰ ਸੁੱਟ ਦਿੱਤਾ। ਉਹਦੇ ਦੌਰਾਨ ਉਹਨੇ ਤਿੰਨ ਫਾਇਰ ਕੀਤੇ ਨੇ, ਫੜਨ ਤੋਂ ਲੈ ਕੇ ਤੇ ਸੁੱਟਣ ਤੱਕ, ਜਿਹਦਾ ਵਿੱਚੋਂ ਇੱਕ ਫਾਇਰ ਮੇਰੇ ਬੇਟੇ ਦੀ ਸ਼ਰਟ ਨੂੰ ਲੱਗਾ। ਤੁਸੀਂ ਦੇਖ ਸਕਦੇ ਹੋ, ਆਹ ਮੇਰੇ ਹੱਥ ਤੇ ਸੱਟ ਲੱਗੀ, ਉਹਦੇ ਕੋਲ ਵੈਪਨ ਖੋਹਦੇ ਹੋਏ।
ਝਗੜਾ ਤੇ ਨਹੀਂ ਸੀ ਚੱਲਦਾ ਕਿਸੇ ਨਾਲ? ਝਗੜਾ ਤੇ ਨਹੀਂ ਚੱਲਦਾ? ਹਾਂਜੀ, ਕਾਹਦੀ ਦੁਕਾਨ ਤੁਹਾਡੀ ਹੈ? ਕਾਹਦੀ? Dry clean. ਤੁਹਾਡੇ ਕੀ ਲੱਗਦਾ ਜੀ ਤੁਹਾਡਾ?
ਇਹ ਦੱਸੋ ਮਹਾਰਾਜ, ਡਾਕਟਰ ਸਾਹਿਬ ਕਿੱਥੇ ਜਾਣਾ?
ਹਾਂਜੀ ਭਾਈ ਸਾਹਿਬ, ਕੀ ਹੋਇਆ ਤੁਹਾਡੇ ਲੜਕੇ ਨੂੰ?
ਅਰੇ ਮੈਨੂੰ ਤਾਂ ਕੋਈ ਪਤਾ ਨਹੀਂ ਸਰ ਜੀ।
ਅੱਛਾ।
ਹਾਂਜੀ, ਮੈਂ ਤਾਂ ਸੁੱਤਾ ਹੀ ਇੱਥੇ ਆ ਗਿਆ ਸੀ।
ਅੱਛਾ, ਕੀ ਨਾਂ ਤੁਹਾਡਾ?
ਮੇਰਾ ਨਾਮ ਮਹਿੰਦਰਪਾਲ ਜੀ, ਸਾਨੂੰ ਮੁੰਸ਼ੀ ਆ।
ਸਨ ਆਫ ਕੀ ਹੈ? ਕੀ ਕੰਮ ਕਰਦਾ ਬੇਟਾ ਤੁਹਾਡਾ?
ਇਹ ਡਰਾਈਵਿੰਗ ਦੁਕਾਨ ਹੈ।
ਡਰਾਈ ਕਲੀਨ ਦੀ। ਅੱਛਾ, ਕਿੰਨੀਆਂ ਗੋਲੀਆਂ ਚੱਲੀਆਂ ਭਾਜੀ?
ਮੇਰਾ ਨਾਮ ਮੁਕੇਸ਼ ਕੁਮਾਰ।
ਕੀ ਹੋਇਆ ਜੀ?
ਮੇਰੀ ਦੁਕਾਨ ਦੇ ਉੱਤੇ ਇੱਕ ਥਰਡ ਪਰਸਨ ਆਇਆ ਵਾ ਔਰ ਆਉਂਦਿਆਂ ਉਹਨੇ, ਮੈਂ ਆਪਣਾ ਕੰਮ ਕਰਦਾ ਪਿਆ ਸੀ ਥੋੜੀ ਪਿੱਛੇ, ਮੇਰੇ ਬੇਟੇ ਨੂੰ ਪੁੱਛਿਆ ਕਿ ਪਾਪਾ ਕਿੱਥੇ ਨੇ।
ਤੁਸੀਂ ਕਿੱਥੇ ਸੀ ਉਦੋਂ?
ਮੈਂ ਜਸਟ ਪਿੱਛੇ ਸੀਗਾ ਆ, ਮੈਂ ਕੰਮ ਕਰਦਾ ਪਿਆ ਸੀਗਾ ਤੇ ਕਹਿੰਦਾ ਕਿੱਥੇ ਗਏ ਨੇ, ਕਹਿੰਦਾ ਦੱਸੋ, ਤੇ ਨਹੀਂ ਤੂੰ ਦੱਸ ਕਿੱਥੇ ਗਏ ਨੇ।
ਅੱਛਾ, ਪਿੱਛੇ ਹੀ ਸੀ।
ਇਹਨੇ ਪਿੱਛੋਂ ਦੀ ਜਾ ਕੇ ਤੇ ਦੱਸੋ ਕੰਮ ਦੇ ਦੱਸੋ, ਇੰਨੀ ਗੱਲ ਕਹਿ ਕੇ ਉਹਨੂੰ ਜੱਫਾ ਪਾਇਆ ਵਾ ਔਰ ਉਹਨੂੰ ਧੁੰਦਾ ਧੁੰਦਾ ਬਾਹਰ ਸੜਕ ਤੱਕ ਲੈ ਗਿਆ। ਉੱਥੇ ਅਸੀਂ ਲੰਮੇ ਪਾਤਾ ਇਹਨੂੰ। ਉੱਥੇ ਇਹਦੇ ਕੋਲ ਵੈਪਨ ਵੀ ਖੋਇਆ ਵਾ, ਵੈਪਨ ਵੀ ਸੀਆਈਏ ਸਟਾਫ ਵਾਲੇ ਲੈ ਗਏ ਆ ਔਰ ਉਹਨੂੰ ਵੀ ਲੈ ਗਏ ਆ ਔਰ ਸਾਡਾ DVR ਵੀ ਲੈ ਗਏ ਆ।
ਤੁਹਾਡੇ ਹੱਥ ਤੇ ਸੱਟ ਕਿੱਦਾਂ ਲੱਗੀ?
ਮੇਰੇ ਹੱਥ ਤੇ ਸੱਟ ਉਹਦੇ ਕੋਲੋਂ ਵੈਪਨ ਖੋਹੰਦਿਆਂ ਲੱਗੀ ਆ, ਵੈਪਨ ਵੱਜਾ ਹੈ ਮੇਰੇ ਪੁੱਠਾ।
ਕੀ ਕਹਿਣਾ ਚਾਹੋਗੇ, ਤੁਹਾਡੇ ਬੱਚੇ ਦੀ ਦਲੇਰੀ ਨਾਲ ਤੁਹਾਡੀ ਵੀ ਜਾਨ ਬਚ ਗਈ?
ਇਹ ਮੇਰੇ ਬੱਚੇ ਦੀ ਦਲੇਰੀ ਨਾਲ, ਬਟ ਵੇਖੋ ਜੀ ਸਾਡਾ ਪ੍ਰਸ਼ਾਸਨ ਕੀ ਕਰਦਾ ਪਿਆ ਹੈ।
ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ ਤੁਸੀਂ? ਕੋਈ ਫਿਰੌਤੀ ਆਈ ਹੋਵੇ, ਕੋਈ ਕਾਲ ਆਈ ਹੋਵੇ, ਕਿਸੇ ਨੇ ਧਮਕੀ ਆਈ?
ਸਾਡੀ ਤੇ ਵੇਖੋ ਜੀ ਕਿਸੇ ਨਾਲ ਇੱਕ ਪੈਸੇ ਦੀ ਦੁਸ਼ਮਣੀ ਨਹੀਂ। ਅਸੀਂ ਸਾਡੇ ਕੋਲ ਛੋਟੇ ਤੋਂ ਛੋਟਾ ਬੱਚਾ ਵੀ ਆਏ ਨਾ, ਆਓ ਜੀ, ਸਾਡੀ ਜ਼ਬਾਨ ਹੁੰਦੀ ਕਿ ਆਓ ਜੀ ਇੱਧਰ ਆਇਓ। ਕਦੀ ਵੀ ਕਿਸੇ ਨੂੰ ਤੂੰ ਨਹੀਂ ਤੈਂ ਨਹੀਂ।
ਜ਼ਖਮੀ ਕੌਣ ਹੋਇਆ? ਜ਼ਖਮੀ ਕੌਣ ਹੋਇਆ?
ਜ਼ਖਮੀ ਇੱਕ ਥਰਡ ਪਰਸਨ ਹੋਇਆ ਵਾ, ਉਹਦਾ ਸਾਨੂੰ ਅਜੇ 100% ਨੌਲੇਜ ਨਹੀਂ ਹੈ।
ਰਾਹਗੀਰ ਸੀ ਕੋਈ?
ਸ਼ਾਇਦ ਰਾਹਗੀਰ ਵੀ ਹੋ ਸਕਦਾ। ਹਾਂਜੀ।
ਮਾਮਲਾ ਪਤਾ ਚੱਲਿਆ ਗੋਲੀ ਚੱਲੀ ਤੇ ਜ਼ਖਮੀ ਵੀ ਹੋਏ ਨੇ।
ਭਾਜੀ, ਸਾਨੂੰ ਇਨਫੋਰਮੇਸ਼ਨ ਮਿਲੀ ਆ ਵੀ ਇੱਥੇ ਰਕੇਸ਼ ਕੁਮਾਰ ਹੈਗੇ ਕਰਿਆਨੇ ਵਾਲੇ, ਡੇਰਾ ਰੋਡ ਤੇ ਉਹਨਾਂ ਦੇ ਗੋਲੀ ਚੱਲੀ ਆ ਤੇ ਅਸੀਂ ਮੌਕੇ ਤੇ ਪਹੁੰਚੇ ਆ, ਉਹਨਾਂ ਦੇ ਬਿਆਨ ਹਾਸਲ ਕਰਨ ਡਏ ਆ। ਅਜੇ ਸਾਨੂੰ ਇਹ ਨਹੀਂ ਪਤਾ ਲੱਗਾ ਵੀ ਕਿਹੜਾ ਬੰਦਾ ਜ਼ਖਮੀ ਹੋਇਆ, ਕਿਹੜਾ ਬੰਦਾ ਮਤਲਬ ਕਿਹਨੇ ਗੋਲੀ ਚਲਾਈ ਆ, ਤੇ ਇਹਨਾਂ ਦੇ ਬਿਆਨ ਹਾਸਲ ਕਰਨ ਤੋਂ ਬਾਅਦ ਆਪਾਂ ਪਰਚਾ ਦਰਜ ਕਰਾਂਗੇ, ਜੋ ਇਨਵੈਸਟੀਗੇਸ਼ਨ ਦੋਸ਼ੀ ਪਾਏ ਜਾਣਗੇ ਉਹਨਾਂ ਨੂੰ ਫੜਾਂਗੇ।
ਕਿੰਨੇ ਬੰਦੇ ਜ਼ਖਮੀ ਹੋਏ?
ਇੱਕ ਹੀ ਬੰਦਾ ਪਤਾ ਲੱਗਾ ਜੋ ਉਹਨੂੰ ਨਹੀਂ ਮਿਲਿਆ ਆਪਾਂ, ਮਤਲਬ ਇੱਕ ਬੰਦੇ ਦਾ ਪਤਾ ਲੱਗਾ ਜ਼ਖਮੀ ਹੋਇਆ ਉਹ।
ਕੋਈ ਗੋਲੀ ਚਲਾਉਣ ਵਾਲਾ ਫੜਿਆ ਵੀ ਹੈ ਕੋਈ?
ਨਹੀਂ, ਫਿਲਹਾਲ ਤੇ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਜੇ ਫੜਿਆ ਉਹ ਤੇ ਫੜਿਆ, ਮਤਲਬ ਜੇ ਕੋਈ ਪਾਰਟ ਆਊਗਾ ਤਾਂ ਤੁਹਾਨੂੰ ਸਾਂਝਾ ਕਰ ਲਾਂਗੇ।
ਇਹ ਦੁਕਾਨ ਦਾ ਮਾਲਕ ਇਹ ਦੁਕਾਨ ਦਾ ਮਾਲਕ ਸੀ, ਅੰਦਰ ਬੈਠਾ ਸੀ?
ਹਾਂਜੀ, ਦੁਕਾਨ ਦਾ ਮਾਲਕ ਹੀ, ਉਹਦੇ ਬੇਟੇ ਨੇ ਹੀ ਕੋਸ਼ਿਸ਼ ਕੀਤੀ ਆ ਉਹਨੂੰ ਫੜਨ ਦੀ, ਉਹਨੇ ਹਿੰਮਤ ਕੀਤੀ। ਹਾਂਜੀ, ਸੀਸੀਟੀਵੀ ਫੁਟੇਜ ਮੈਨੂੰ ਕੋਈ ਮਿਲੀ ਨਹੀਂ, ਪਰ ਉਹਦੇ ਬੇਟੇ ਨੇ ਮੈਨੂੰ ਬਿਆਨ ਵਰਬਲੀ ਦਿੱਤੇ ਅਜੇ ਵੀ ਉਹਨੇ ਜਦੋਂ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ, ਮੈਂ ਫੜ ਲਿਆ। ਉਹ ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜਿਹੜਾ ਵੀ ਦੋਸ਼ੀ ਉੱਪਰ।
ਅੰਸ਼।
ਅੱਛਾ, ਕਿੱਥੇ ਦੁਕਾਨ ਆ, ਕੀ ਹੋਇਆ?
ਸਰ, ਇੱਥੇ ਦੁਕਾਨ ਤੇ ਮੈਂ ਸਮਾਨ ਲਾ ਰਿਹਾ ਸੀ, ਬਾਹਰੋਂ ਇੱਕ ਆਇਆ ਬੰਦਾ, ਮੂੰਹ ਢੱਕਿਆ ਹੋਇਆ, ਬੈਗ ਉਹਨੇ ਪਾਇਆ ਸੀ। ਉਹਦੇ ਬੈਗ 'ਚ ਮੈਂ ਪਹਿਲਾਂ ਹੀ ਦੇਖ ਲਿਆ ਕਿ ਉਹਨੇ ਰਿਵੋਲਵਰ ਕੱਢ ਲਿਆ ਸੀ, ਬੰਦੂਕ ਕੱਢਣ ਡਿਆ ਸੀ। ਤੇ ਮੈਂ ਇੱਕ ਵਾਰ ਤਾਂ ਹੋ ਗਿਆ ਕਿ ਮਤਲਬ ਪਿੱਛੇ ਹਟ ਜਾਈਏ, ਪਰ ਮੈਂ ਨਹੀਂ, ਅੱਗੇ ਜਾਈਏ। ਉਹਨੂੰ ਮੈਂ ਪਿੱਛੋਂ ਦੀ ਪੁੱਛਿਆ, ਆਂਦੇ ਕਿੱਥੇ ਗਏ? ਮੈਂ ਕੰਮ ਦੱਸੋ। ਆਂਦੇ ਕੰਮ ਆ, ਕਿੱਥੇ ਗਏ? ਤੇ ਮੈਂ ਪਿੱਛੋਂ ਜਾ ਕੇ ਉਹਨੂੰ ਫੜਿਆ। ਜਦੋਂ ਉਹਨੂੰ ਮੈਂ ਫੜਿਆ ਤੇ ਉਹਨੇ ਦੋ ਤਿੰਨ ਫਾਇਰ ਕੱਢੇ, ਇੱਥੋਂ ਮੇਰੇ ਲਾਗੋਂ ਲੰਘੇ ਫਾਇਰ ਦੋ, ਬਾਹਰ ਬਾਹਰ ਜਾ ਕੇ।
ਸ਼ਰਟ ਦਿਖਾ।
ਆ ਸ਼ਰਟ ਦੇ ਨਾਲ ਲਾ ਕੇ ਲੰਘੇ।
ਲਾ ਲਾ ਕੇ ਲੰਘੇ ਜੇ।
ਉਹਨੂੰ ਮੈਂ ਬਾਹਰ ਜਾ ਕੇ ਸੁੱਟਿਆ, ਉਹ ਤੇ ਫਿਰ ਇੱਕ ਫਾਇਰ ਕੱਢਿਆ, ਉਹ ਤੋਂ ਬਾਅਦ ਉਹਨੂੰ ਫੜ ਲਿਆ ਗਿਆ।
ਕਿੱਥੇ ਉਹ ਬੰਦਾ?
ਉਹ ਲੈ ਗਏ ਸੀ ਸ਼ਾਹ ਬਾਰੇ।
ਉਹ ਵੈਪਨ ਵੀ ਫੜਿਆ ਗਿਆ ਉਹਦਾ?
ਵੈਪਨ ਫੜਿਆ ਗਿਆ।
ਕਿੰਨੇ ਕਿੰਨੇ ਲੋਕ ਆਏ ਸੀ?
ਇੱਕੋ ਹੀ ਆਇਆ ਸੀ।
ਇੱਕੋ ਬੰਦਾ ਆਇਆ। ਤੇ ਕੋਈ ਜ਼ਖਮੀ ਕੌਣ ਹੋਇਆ?
ਜ਼ਖਮੀ ਬਾਹਰ ਜਦੋਂ ਗੋਲੀ ਚੱਲੀ, ਸੁਣਿਆ ਵਾ ਕਿ ਬਾਹਰ ਕਿਸੇ ਦੇ ਲੱਗੀ ਹੈ, ਉਦੋਂ ਧਿਆਨ ਨਹੀਂ, ਸਾਡਾ ਧਿਆਨ ਉਹਨੂੰ ਫੜਨ ਵੱਲ ਸੀ।
ਅੱਛਾ, ਤੇ ਕਿਹਦੇ ਵੱਲੋਂ ਪੁੱਛਦੇ ਸੀ ਆ ਕੇ?
ਪਾਪਾ ਵੱਲੋਂ।
ਅੱਛਾ, ਇਹਨਾਂ ਵੱਲੋਂ ਪੁੱਛਦੇ।
ਹਾਂਜੀ, ਆਂਦੇ ਕਿੱਥੇ? ਮੈਂ
ਕਿੰਨੇ ਰਾਉਂਡ ਟੋਟਲ ਫਾਇਰ ਹੋਇਆ?
ਦੋ ਇੱਥੇ ਹੋਏ, ਇੱਕ ਬਾਹਰ ਹੋਏ।
ਤਿੰਨ ਰਾਉਂਡ।
ਬਾਕੀ ਜਲਦਬਾਜ਼ੀ 'ਚ ਦੋ ਤਿੰਨ ਹੋਰ ਹੋ ਸਕਦੇ, ਗਿਣੇ ਨਹੀਂ ਮੈਂ।
ਅੱਛਾ ਬੇਟਾ, ਇੰਨੀ ਦਲੇਰੀ ਜਿੱਦਾਂ ਹਿੰਮਤ ਦਿਖਾਈ, ਸਾਹਮਣੇ ਗੈਂਗਸਟਰ ਹੈ, ਹੱਥ 'ਚ ਹਥਿਆਰ ਹੈ ਤੇ ਆਮ ਲੋਕ ਤੌਰ ਤੇ ਲੋਕ ਡਰ ਜਾਂਦੇ ਆ, ਤੁਹਾਡੇ ਵੜ ਜਾਂਦੇ ਕੁਰਸੀਆਂ ਥੱਲੇ, ਪਰ ਤੇਰੇ ਅੰਦਰ ਇੰਨੀ ਦਲੇਰੀ।
ਮੈਂ ਵੀ ਸੋਚਿਆ ਕਿ ਪਿੱਛੇ ਹਟ ਜਾਂਦੇ ਆ, ਪਰ ਮੈਂ ਕਿਹਾ ਮਰਨਾ ਵੀ ਆ, ਝੁੱਕ ਕੇ ਵੀ ਮਰਨਾ ਤੇ ਸਿੱਧੇ ਹੋ ਕੇ ਵੀ ਮਰਨਾ, ਵੇਖੀ ਜਾਊਗੀ ਜੋ ਆਊਗਾ।